ਲਓ ਜੀ, ਪੰਜਾਬ ਦੇ ਵਿੱਚ ਹੜ੍ਹ ਵਰਗਾ ਦੇਖਣ ਨੂੰ ਮਿਲਿਆ ਮਾਹੌਲ, ਪਿੰਡ ਦੇ ਲੋਕਾਂ ਦੇ ਵਿੱਚ ਫੈਲੀ ਦਹਿਸ਼ਤ। ਜੀ ਹਾਂ, ਦੱਸ ਦਈਏ ਕਿ ਸੰਗਰੂਰ ਦੇ ਪਿੰਡ ਬੱਲਰਾਂ ਦੇ ਵਿੱਚ ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ। ਕੁਝ ਹੀ ਮਿੰਟਾਂ ਦੇ ਵਿੱਚ ਹੋਈ ਭਾਰੀ ਬਾਰਿਸ਼ ਨੇ ਇਸ ਪਿੰਡ ਦੇ ਵਿੱਚ ਇੰਨਾ ਕੁ ਜ਼ਿਆਦਾ ਜਲਥਲ ਕਰ ਦਿੱਤਾ ਹੈ ਕਿ ਕਿਸਾਨਾਂ ਦੀ ਹਜ਼ਾਰਾਂ ਏਕੜ ਪਾਣੀ ਦੇ ਵਿੱਚ ਡੁੱਬ ਗਈ। ਤਕਰੀਬਨ ਅੱਧੇ ਘੰਟੇ ਦੀ ਬਾਰਿਸ਼ ਨੇ ਖੇਤਾਂ ਦੇ ਵਿੱਚ 4-4 ਤੱਕ ਦਾ ਫੁੱਟ ਪਾਣੀ ਖੜਾ ਕਰ ਦਿੱਤਾ, ਜਿਸ ਦੇ ਨਾਲ ਕਿਸਾਨਾਂ ਦੀ ਤਾਜ਼ੀ ਲਗਾਈ ਝੋਨੇ ਦੀ ਫਸਲ ਡੁੱਬ ਗਈ। ਜੇਕਰ ਦੁਬਾਰਾ ਮੀਂਹ ਪੈ ਗਿਆ ਤਾਂ ਫਸਲ ਬਿਲਕੁਲ ਤਬਾਹ ਹੋ ਜਾਵੇਗੀ। ਸਕਰੀਨ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਸੜਕਾਂ ਦੇ ਉੱਤੇ ਵੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਖੇਤਾਂ ਦਾ ਤੇ ਸੜਕਾਂ ਦੇ ਪਾਣੀ ਦਾ ਇੱਕੋ ਪੱਧਰ ਬਣ ਗਿਆ, ਜਿਹਦੇ ਚੱਲਦੇ ਲੋਕਾਂ ਦਾ ਕਹਿਣਾ ਹੈ ਕਿ ਕੁਦਰਤ ਦੀ ਉਹਨਾਂ ਤੇ ਮਾਰ ਪਈ ਹੈ, ਕਿਉਂਕਿ ਨੇੜੇ ਉਹਨਾਂ ਦੇ ਘੱਗਰ ਦਰਿਆ ਵੀ ਪੈਂਦਾ। ਜੇਕਰ ਮੰਨ ਲਓ ਕਿ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਫਲੋ ਵੱਧ ਗਿਆ ਤਾਂ ਫਿਰ ਇਹ ਕਈ ਪਿੰਡਾਂ ਦੇ ਵਿੱਚ ਤਬਾਹੀ ਦਾ ਕਾਰਨ ਬਣ ਸਕਦਾ ਹੈ। ਆਓ ਜਾਣਦੇ ਹਾਂ।
ਤੋ ਮਿੱਤਰੋ, ਮੈਂ ਤਾਰਾ ਆਪਣਾ ਬਿੰਦਰ ਜਜ਼ਬਾਤੀ, ਪਿੰਡ ਬੱਲਰਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ। ਮਿੱਤਰੋ, ਪਹਿਲਾਂ ਮਾਮੇ ਸੋਕੈ ਕਾਰਨ ਮੀਂਹ ਤੇ ਤਰਸ ਰਹੇ ਤੇ ਪ੍ਰਮਾਤਮਾ ਕੁਦਰਤ ਐਨੀ ਕਰੋਪ ਹੋਈ, ਇੱਕੋ ਲਗਤ ਜਲ ਤੇ ਥਲ ਕਰ ਦਿਆ। ਤੇ ਸੱਜਣੋ, ਠੇਕੇ ਪੈ ਲਈ ਹੋਈ ਜ਼ਮੀਨਾਂ ਹੈ।
ਪੰਜਾਬ ਦਾ ਜਲ,
ਜਲ ਇੰਨਾ ਗੇਰਿਆ, ਇੰਨਾ ਗੇਰਿਆ, ਇੰਨਾ ਗੇਰਿਆ ਕਿ ਬਸ ਅੱਧੋਂ ਵੱਧ ਸਾਰਾ ਉੱਪਰਲਾ ਪਾਣੀ ਹੇਠਾਂ ਆ ਗਿਆ।
ਪੰਜਾਬ ਦਾ ਨਹਿਰਾ
ਤੇ ਬਾਈ ਪਾਣੀ ਇੰਨਾ ਹੈ ਕਿ ਯਾਰ ਜੀਰੀ ਮਰਨ ਕਿਨਾਰਾ ਹੈ। ਇੱਕ ਪਾਸੇ ਘੱਗਰ, ਘੱਗਰ ਕਾ ਵੀ ਡਰ ਸਤਾਈ ਜਾਏ ਮਿੱਤਰੋ ਮਾਨੂੰ, ਜਿਹੜਾ ਕਿ ਘੱਗਰ ਵੀ ਉਫਾਨ ਪੇ ਚੱਲ ਰਿਹਾ ਹਿਮਾਚਲ ਮੈਂ ਭਾਰੀ ਬਾਰਿਸ਼ ਕਾਰਨ। ਇੰਨਾ ਘੱਗਰ ਕਾ ਡਰ ਨਹੀਂ ਜੈਨਾ ਸੱਜਣੋਂ ਆਜ ਕਰੋਪ ਹੋ ਗਿਆ ਕੁਦਰਤ ਵਾਲਾ। ਆਜ ਇੰਨਾ ਕਰੋਪ ਹੋ ਗਿਆ ਕਿ ਯਾ ਦੇਖੋ, ਯਾ ਦੇਖੋ ਮਿੱਤਰੋ, ਪੂਰੇ ਜੀਰੀ ਲਾਈ ਹੋਈ ਥੀ, ਜਾਣੀ ਕਿ ਖਤਮ ਹੋ ਗਈ। ਜੇ 2 ਦਿਨ ਮੈਂ ਪਾਣੀ ਨਾ ਨਿਕਲਿਆ ਤਾਂ ਖਤਮ ਹੋ ਜਾਏਗੀ ਜਾਂ ਜੀਰੀ ਮਿੱਤਰੋ। ਤੇ ਆਪਾਂ ਕਿਸੇ ਪੇ ਉਹ ਨਹੀਂ ਕਰ ਰਹੇ ਵੀ ਮਨ ਕੋਈ ਉਹ ਕਰੋ। ਤੇ ਬਾਈ ਕੁਦਰਤ ਵਾਲੇ ਕੇ ਰੰਗ ਹੈ। ਤੇ ਬਾਈ ਬਣ ਕੇ ਅਗਲਿਆਂ ਨੂੰ ਬੇਨਤੀ ਹੈ ਕਿ ਹੌਲੀ ਹੌਲੀ ਪਾਣੀ ਰੋਕੋ ਆਪਣਾ। ਤੇ ਕਿਵੇਂ ਸਾਰੀ ਠੇਕੇ ਪੇ ਲਈਆਂ ਜ਼ਮੀਨਾਂ ਮਿੱਤਰੋ, ਕੁਦਰਤ ਵਾਲਿਆਂ ਨੇ ਇੰਨਾ ਕਹਿਰ ਵਰਤਾਇਆ, ਇੰਨਾ ਕਹਿਰ ਵਰਤਾਇਆ ਕਿ ਬਸ ਇੱਕੋ ਲਗਤ ਜਲ ਤੇ ਥਲ ਕਰ ਦਿਆ। ਕੱਲ ਪਾਣੀ ਨੂੰ ਤਰਸਾਂ ਤੇ ਅੱਜ ਪਾਣੀ ਨੂੰ ਨਿਉਕਾਂ। ਪਿੰਡ ਬੱਲਰਾ ਜੀ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ। ਤੇ ਅੱਜ ਸਵੇਰੇ ਇੰਨੀ ਭਾਰੀ ਵਰਖਾ ਹੋਈ, ਇੰਨਾ ਭਾਰੀ ਮੀਂਹ ਪਿਆ ਕਿ ਕੱਲ ਤੱਕ ਪਾਣੀ ਤੋਂ ਤਰਸਦੇ ਸੀ, ਅੱਜ ਪਾਣੀ ਤੋਂ ਤੋਬਾ ਕਰ ਗਏ। ਤੇ ਬਈ ਜੀ ਇੰਨਾ ਮੀਂਹ ਪਿਆ ਨਾ, ਇੰਨਾ ਮੀਂਹ ਪਿਆ ਜਿਹੜੀ ਕਿ ਹਜ਼ਾਰਾਂ ਏਕੜ ਜ਼ਮੀਨ ਪਾਣੀ ਦੀ ਲਪੇਟ, ਝੋਨਾ ਜਿਹੜਾ ਹਜ਼ਾਰਾਂ ਏਕੜ ਪਾਣੀ ਦੀ ਲਪੇਟ ਵਿੱਚ ਆ ਗਿਆ। ਤੇ ਹਰ ਤੁਸੀਂ ਆਪ ਦੇਖ ਸਕਦੇ ਹੋ ਵੀ ਝੋਨਾ ਮਰਨ ਕਿਨਾਰੇ ਹੈ। ਇੱਕ ਪਾਸੇ ਸਾਡੇ ਘੱਗਰ ਹੈ, ਘੱਗਰ ਦਰਿਆ, ਜਿਹੜਾ ਕਿ ਘੱਗਰ ਦਰਿਆ ਬੜਾ ਸ਼ਕਤੀਸ਼ਾਲੀ ਦਰਿਆ ਹੈ। ਉਹ ਤੋਂ ਵੀ ਹਿਮਾਚਲ ਤੋਂ ਜਾਂ ਹੋਰ ਪਾਸੇ ਤੋਂ ਪਹਾੜਾਂ ਵਾਲੇ ਏਰੀਏ 'ਚੋਂ ਪਾਣੀ ਆਉਂਦਾ ਹੈ। ਇੱਕ ਪਾਸੇ ਉਹਦਾ ਡਰ ਅਤੇ ਦੂਜੇ ਪਾਸੇ ਕੁਦਰਤ ਵਾਲੇ ਨੇ ਅੱਜ ਸਾਡੇ ਏਰੀਏ 'ਚ ਪਿੰਡ ਬੱਲਰਾ ਤਹਿਸੀਲ ਮੂਨਕ 'ਚ ਇੰਨੀ ਕਰੋਪੀ ਕੀਤੀ ਕਿ ਹਰ ਇੱਕ ਕਿਸਾਨ ਦਾ ਝੋਨਾ ਪਾਣੀ ਦੀ ਲਪੇਟ ਵਿੱਚ ਹੈ। ਮਿੱਤਰੋ, ਹਰ ਇੱਕ ਝੋਨੇ ਵਿੱਚ ਦੋ ਦੋ ਤਿੰਨ ਤਿੰਨ ਪਾਣੀ ਫੁੱਟ ਖੜ੍ਹਾ ਹੈ ਬਾਈ ਜੀ। ਬਾਕੀ ਕੁਦਰਤ ਵਾਲੇ ਦੀ।
ਖੈਰ, ਦੱਸ ਦਈਏ ਕਿ ਜਦੋਂ ਹੀ ਬਾਰਿਸ਼ ਹੁੰਦੀ ਹੈ ਤਾਂ ਉਦੋਂ ਘੱਗਰ ਨੇੜਲੇ ਲੋਕਾਂ ਦੇ ਵਿੱਚ ਜ਼ਰੂਰ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਘੱਗਰ ਦਰਿਆ ਦੇ ਵਿੱਚੋਂ ਪਿੱਛੋਂ ਪਹਾੜੀ ਇਲਾਕਿਆਂ ਦਾ ਪਾਣੀ ਵੀ ਛੱਡਿਆ ਜਾਂਦਾ, ਪਰ ਦੂਜੇ ਪਾਸੇ ਜੇਕਰ ਇੱਧਰ ਵੀ ਲਗਾਤਾਰ ਮੀਂਹ ਪੈਂਦਾ ਤਾਂ ਇਸ ਦੇ ਵਿੱਚ ਪਾੜ ਪੈ ਜਾਂਦਾ, ਕਿਉਂਕਿ ਪਿਛਲੇ ਸਾਲ ਵੀ ਕਈ ਪਿੰਡ ਜਿਹੜੇ ਕਿ ਤਬਾਹ ਹੋ ਗਏ ਸੀ। ਇਸ ਕਰਕੇ ਲੋਕ ਪਹਿਲਾਂ ਹੀ ਚਿੰਤਾ ਦੇ ਵਿੱਚ ਆ ਜਾਂਦੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।